ਬਾਈ ਜਿਹੜੀ ਕਲਾਸ 'ਚ ਅੱਜ ਮੈਂ ਬੈਠਾਂਗਾ ਨਾ ਤਾਂ ਇਹਦੇ ਕੋਈ ਪੇਪਰ ਹੋਣਿਆ ਤੇ ਨਾ ਹੀ ਇਹਨੂੰ ਪਾਸ ਕਰਨ ਦੀ ਲੋੜ ਆ। ਬਸ ਇਹ ਕਲਾਸ ਛੱਡਣ ਸਾਰ ਤੁਸੀਂ ਨੌਕਰੀਆਂ ਤੋਂ ਵੱਧ ਰੁਪਈਏ ਕਮਾਓਗੇ। ਤੇ ਭੈਣੇ ਕਿੰਨੇ ਕੁ ਦਿਨ ਹੋ ਗਏ ਸਿੱਖਦਿਆਂ ਨੂੰ?
ਮੈਨੂੰ ਹਫ਼ਤਾ ਹੋ ਗਿਆ ਵੀਰ ਜੀ ਸਿੱਖਦਿਆਂ ਨੂੰ।
ਕਿਵੇਂ ਸਮਝ ਲੱਗ ਰਿਹਾਗਾ ਲੱਗਦਾ ਵੀ ਰੁਪਈਏ ਕਮਾਉਣ ਲੱਗ ਜਾਓਗੇ
ਬਹੁਤ ਵਧੀਆ ਸਮਝ ਲੱਗ ਰਹੀ। ਹਾਂਜੀ ਵੀਰੇ ਪੂਰਾ ਭਰੋਸਾ ਲੱਗ ਜਾਂਗੀ।
ਤੇ ਬਈ ਕਲਾਸ ਲਾਉਂਦਾ ਕੌਣ ਹੈਗਾ ਆ ਬਾਈ ਲਾਉਂਦਾ ਹੈਗਾ ਬਈ ਪਹਿਲਾਂ ਤਾਂ ਤੁਸੀਂ ਇਹ ਕਲਾਸ ਲਾ ਰਹੇ ਹੋਗੇ ਆਪ ਕਿੱਥੋਂ ਸਿੱਖ ਕੇ ਆਏ ਹੋਗੇ ਤੁਹਾਨੂੰ ਦੱਸਦੀ ਇਹ ਸ਼ੇਅਰ ਮਾਰਕੀਟ ਹੈਗੀ ਤੇ ਭੈਣੇ ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਸਿੱਖਦਿਆਂ ਨੂੰ
ਮੈਂ ਯੂ ਐਸ ਏ ਤੋਂ ਸਿੱਖਿਆ ਵੀਰ ਜੀ।
ਵੀਰੇ ਹਫ਼ਤਾ ਹੀ ਹੋਇਆ।
ਤੇ ਵਧੀਆ ਸਮਝ ਲੱਗ ਰਿਹਾ ਹੈਗਾ ਪ੍ਰੋਪਰ ਤਰੀਕੇ ਨਾਲ ਸਮਝਾਉਂਦੇ ਹੈਗੇ ਕਈ ਵਾਰ ਟੀਚਰ ਖਿਜਣ ਜੇ ਲੱਗ ਜਾਂਦੇ ਉਹ ਚੀਜ਼ ਤਾਂ ਨਹੀਂ ਹੈਗੀ ਤੁਹਾਨੂੰ ਭੈਣੇ ਕਿੰਨਾ ਟਾਈਮ ਹੋ ਗਿਆ
ਹਾਂਜੀ ਵੀਰੇ ਬਹੁਤ ਵਧੀਆ। ਹਾਂਜੀ ਹਾਂਜੀ। ਨਹੀਂ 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 ਵੀਰੇ।
ਪੰਦਰਾਂ ਕੁ ਦਿਨ ਹੋ ਗਏ ਹਾਂਜੀ ਹਾਂਜੀ
ਲੱਗਿਆ ਸਮਝ ਕੁਛ ਤੇ ਲੱਗੋਗੇ ਲੱਗਦਾ ਵੀ ਰੁਪਈਏ ਕਮਾਉਣ ਤੇ ਬਈ ਤੁਸੀਂ ਆਪ ਕਮਾਉਣੇ ਰੁਪਈਏ
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਆਪਾਂ ਡੇਲੀ ਕਮਾਉਂਦੇ ਜੀ।
ਕਿੰਨੇ ਕੁ ਕਮਾਉਣੇ ਹੋਗੇ
ਮੈਂ ਵੀਰ ਜੀ 25 ਤੋਂ 30 ਹਜ਼ਾਰ ਰੁਪਏ ਆਪਣਾ ਡੇਲੀ ਦਾ ਵੀਰ ਜੀ, ਆਹ ਸਾਰੇ ਆਪਣੇ ਕੋਲੇ ਪਏ ਆ, ਇੰਸਟਾਗ੍ਰਾਮ ਤੇ ਵੀ ਪਏ ਆ, ਤੁਸੀਂ ਚੈੱਕ ਕਰ ਲਓ।
ਦਿਖਾਇਓ।
ਡੇਲੀ ਟ੍ਰੇਡ ਦੇ ਮੈਂ ਪ੍ਰੋਫਿਟ ਪਾਉਣਾ ਆਪਦੇ ਆ ਪਏ ਆਪਣੇ ਕੋਲੇ ਵੀਰ ਜੀ।
ਹਾਂਜੀ। ਤੇ ਬਈ ਇੰਨਾ ਰੁਪਈਆ ਕਮਾ ਰਹੇ ਹੋਗੇ ਫਿਰ ਆ ਕਲਾਸ ਲਾਉਣ ਦੀ ਕੀ ਲੋੜ ਹੈਗੀ
ਹਾਂਜੀ ਵੀਰ ਜੀ, ਇਹ ਕੀ ਗੱਲ ਹੈ, ਮੈਨੂੰ ਮੈਂ ਜਦੋਂ ਬੇਰੁਜ਼ਗਾਰ ਹੁੰਦਾ ਸੀਗਾ ਤਾਂ ਮੇਰੇ ਕੋਲੇ ਕੋਈ ਕੰਮ ਨਹੀਂ ਸੀ।
ਹੂੰ।
ਹੁਣ ਮੈਨੂੰ ਕੋਈ ਕੰਮ ਮੈਂ ਕਿਸ ਤੋਂ ਸਿੱਖਿਆ ਹੈਗਾ, ਤਾਂ ਮੈਂ ਚਾਹੁੰਦਾ ਵੀ ਮੈਂ ਵੀ ਆਪਦੀ ਕਲਾ ਅੱਗੇ ਵੰਡਾਂ, ਜਿਹੜੇ ਬੇਰੁਜ਼ਗਾਰ ਫਿਰਦੇ ਆ ਉਹਨਾਂ ਨੂੰ ਵੀ ਕੋਈ ਰੁਜ਼ਗਾਰ ਦੇਵਾਂ।
ਅੱਛਾ ਜਾਣੀ ਕਿ ਦਵਾਵਾਂ ਖੱਟਾਂ ਦੀ ਮਨ ਚ ਸੋਚੀ ਹੋਈ ਤੇ ਕਿੰਨੇ ਕੁ ਟਾਈਮ 'ਚ ਕੰਮ ਸਿਖਾ ਦੋਗੇ
ਹਾਂ, ਦਵਾਵਾਂ ਖੱਟਣਾ ਚਾਹੁੰਦੇ ਭਰਾ। ਵੀਰ ਜੀ, ਆਪਣਾ 45 ਕੁ ਦਿਨਾਂ ਦਾ ਕੋਰਸ ਹੈਗਾ, ਠੀਕ ਹੈ?
ਅੱਛਾ ਅੱਛਾ
45 ਦਿਨਾਂ ਦੇ ਵਿੱਚ ਵਿੱਚ ਆਪਾਂ ਟ੍ਰੇਨਡ ਕਰ ਦਿੰਦੇ ਹਾਂ।
ਤੇ ਕਿੰਨਾ ਕੁ ਔਖਾ ਇਹ ਕੰਮ
ਔਖਾ ਹੈ ਨਹੀਂ ਵੀਰ ਜੀ, ਬਸ ਆਪਾਂ ਬਿਲਕੁਲ ਇੱਕ ਤਾਂ ਪੰਜਾਬੀ ਦੇ ਵਿੱਚ ਸਿਖਾਉਂਦੇ ਹੈਗੇ, ਜਿਹੜੇ ਬੰਦੇ ਨੂੰ ਮੋਬਾਈਲ ਚਲਾਉਣਾ ਆਉਂਦਾ ਹੈਗਾ ਉਹ ਵਧੀਆ ਸਿੱਖ ਸਕਦਾ ਹੈਗਾ।
ਫਿਰ ਮੰਨ ਲਓ ਇਹ ਕਲਾਸ ਲਾ ਲਈ ਸਿੱਖ ਵੀ ਗਏ ਆਪਾਂ ਹਨਾ ਤੇ ਫਿਰ ਮੋਬਾਈਲ ਵਗੈਰਾ ਮਹਿੰਗਾ ਲੈਣਾ ਪੈਂਦਾ ਉਹ ਜਾਂ ਲੈਪਟਾਪ
ਹਾਂਜੀ। ਨਾ ਨਾ ਭਰਾ, ਕੋਈ ਗੱਲ ਨਹੀਂ, ਜਿਹੜਾ ਵੀ ਹੈਗਾ ਗਾ ਆਪਣੇ ਕੋਲ ਮੋਬਾਈਲ ਐਂਡਰੋਇਡ ਹੋਣਾ ਚਾਹੀਦਾ, ਉਹਦੇ ਨਹੀਂ ਚੱਲ ਜਾਂਦਾ ਹੈਗਾ।
ਪੜ੍ਹਿਆ ਲਿਖਿਆ ਕਿੰਨਾ ਕੁ ਹੋਣਾ ਜ਼ਰੂਰੀ ਹੈ ਉਮਰ ਏਜ ਕੋਈ ਲਿਮਟ ਕਲਾਸਾਂ ਤਾਂ ਇਹ ਹੋਰ ਵੀ ਬਹੁਤ ਲਾ ਰਹੇ ਨੇ ਪੰਜਾਬ 'ਚ ਤੁਸੀਂ ਕੀ ਵੱਖਰਾ ਕਰਾਉਣੇ ਹੋਗੇ
ਪੜ੍ਹੇ ਲਿਖੇ ਦੀ ਕੋਈ ਗੱਲ ਨਹੀਂ ਬ੍ਰਦਰ ਜੀ। ਨਹੀਂ ਨਹੀਂ, ਕੋਈ ਲਿਮਟ ਨਹੀਂ ਜੀ। ਵੀਰ ਜੀ, ਉਹਨਾਂ ਦਾ ਕੀ ਹੈ ਨਾ, ਬਾਕੀ ਲੋਕ ਜਿਹੜਾ ਕੋਈ ਸਿਖਾ ਰਿਹਾ ਉਹ indicator, chart pattern, candlestick pattern, trend line ਇਹ ਸਿਖਾ ਰਿਹਾ। ਇਹ ਚੀਜ਼ਾਂ YouTube ਤੇ ਫ੍ਰੀ 'ਚ ਹੀ ਪਈਆਂ ਨੇ। ਮੈਂ ਜੋ ਸਿਖਾਉਂਦਾ ਹੈਗਾ ਉਹ ਹੈਗਾ SMC, smart money concept, ICT ਤੇ ਮਾਰਕੀਟ ਦਾ ਐਲਗੋਰਿਦਮ, ਮਾਰਕੀਟ ਕੰਮ ਕਿਵੇਂ ਕਰਦੀ ਹੈ।
ਅੱਛਾ ਹੂੰ
ਸਭ ਤੋਂ ਵਧੀਆ ਗੱਲ ਇਹ ਹੈ ਭਰਾ, ਮੈਂ ਚੱਲਦੀ ਮਾਰਕੀਟ ਦੇ ਵਿੱਚ ਸਿਖਾਉਂਦਾ ਹੈਗਾ। ਆਪਾਂ ਇਹ ਨਹੀਂ ਕੋਈ ਪੁਰਾਣਾ ਸਕਰੀਨਸ਼ਾਟ ਦਿਖਾ ਦਾਂਗੇ ਵੀ ਆਹ ਦੋ ਮਹੀਨੇ ਪਹਿਲਾਂ ਸੈੱਟ ਬਣੇ ਕੰਮ ਕਰਿਆ ਸੀ, ਆਪਾਂ ਚੱਲਦੀ ਮਾਰਕੀਟ ਦੇ ਵਿੱਚ ਸਿਖਾਉਂਦੇ ਆ ਬਾਈ।
ਆਪ ਡੇਲੀ ਰੁਪਏ ਲਾਉਣੇ ਹੋਗੇ
ਹਾਂਜੀ ਭਰਾ, ਇੰਸਟਾਗ੍ਰਾਮ ਤੇ ਆਪਣੇ ਡੇਲੀ ਦਾ ਪ੍ਰੋਫਿਟ ਪਹਿਲਾਂ ਮੈਂ ਆਪਦਾ ਪਾਉਣਾ, ਫਿਰ ਮੈਂ ਕਲਾਸ ਲਾਉਣਾ।
ਦਿਖਾਇਓ ਇੰਸਟਾਗ੍ਰਾਮ ਦਾ ਤੁਹਾਡਾ ਪੇਜ ਖੋਲ ਕੇ ਬਾਈ ਇੱਕ ਆ ਪੇਜ ਦਿਖਾ ਰਿਹਾ, ਜੇ ਤੁਸੀਂ ਡੇਲੀ ਦੇਖਣਾ ਬਾਈ ਕਿੰਨੇ ਰੁਪਏ ਕਮਾ ਰਿਹਾ ਹੈਗਾ ਤੇ ਇਹ ਪੇਜ ਫੋਲੋ ਕਰ ਲਓ।
ਆ ਲਓ ਜੀ,
ਇਹ ਪੇਜ ਤੇ ਡੇਲੀ ਅਪਡੇਟ ਪਾਉਂਦੇ ਰਹਿੰਦੇ ਹੈਗੇ।
ਆ ਵੀਰ ਜੀ ਆਪਣਾ ਪੇਜ ਹੈ ਜੀ, ਠੀਕ ਹੈ ਜੀ।
ਹੂੰ।
ਆਹ ਸਾਰੇ ਆਪਾਂ ਟ੍ਰੇਡਾਂ ਪੈਸੇ ਵਾਲੀਆਂ ਪਾਈਆਂ ਹੋਈਆਂ ਗਾ, ਹਰ ਹਰ ਇੱਕ ਦਿਨ ਪਾਈ ਦੀ ਹੈ, ਇਹ ਨਹੀਂ ਵੀ ਕੋਈ ਵੀ ਦਿਨ ਆਪਾਂ ਸਕਿੱਪ ਕਰਿਆ ਹੋਵੇ।
ਇਹ ਚ ਬਾਈ ਕਹਿੰਦੇ ਘਰਾਂ ਦੇ ਘਰ ਪੱਟੇ ਗਏ ਘਰਾਂ ਦੇ ਘਰ ਬਣ ਗਏ ਫਿਰ ਘਾਟੇ 'ਚ ਕੌਣ ਜਾਂਦਾ ਹੈਗਾ
ਵੀਰ ਪਤਾ ਕੀ ਗੱਲ ਆ ਭਰਾ, ਜਿਹੜੇ ਬੰਦੇ ਤੁੱਕਾ ਟ੍ਰੇਡਿੰਗ ਕਰਦੇ ਆ ਜਾਂ ਅਧੂਰੀ ਨੌਲੇਜ ਨੇ, ਬਿਨਾਂ ਸਿੱਖੇ ਬਈ ਕਿਸ ਤੋਂ ਅੰਦਾਜ਼ੇ ਨਾਲ ਕਹਿ ਦੇਣਾ ਵੀ ਅੱਜ ਮੈਨੂੰ ਲੱਗਦਾ ਆਹ ਚੀਜ਼ ਹੋਊਗੀ, ਹਾਂ ਵੀ ਸਿੱਧਾ ਆਪਦੇ ਆਪ ਨੂੰ ਇਹ ਕਹਿ ਦੇਣਾ ਵੀ ਮੈਂ ਸਿੱਖ ਗਿਆ।
ਤੁੱਕਾ ਤੁੱਕਾ ਕਿਵੇਂ? ਅੱਛਾ YouTube ਤੇ ਤੋਂ ਇੱਕ ਉਸਤਾਦ ਬਣ ਜਾਂਦੇ ਆ। ਹੂੰ
ਤਾਂ ਹਰੇਕ ਚੀਜ਼ ਨੂੰ ਬਈ ਕਿਸੇ ਨੂੰ ਸਿੱਖਣ ਲਈ ਪਹਿਲਾਂ ਗੁਰੂ ਧਾਰਨਾ ਹੀ ਪੈਂਦਾ ਆਪਾਂ ਨੂੰ।
ਬਿਲਕੁਲ ਸਹੀ ਗੱਲ ਆ ਬਈ ਤੇ ਤੁਹਾਡਾ ਦਫ਼ਤਰ ਕਿੱਥੇ ਹੈਗਾ
ਹਾਂਜੀ, ਮੇਰਾ ਬਠਿੰਡੇ ਦਫ਼ਤਰ ਹੈ ਜੀ, Power House road ਦੀ ਇੱਕ ਨੰਬਰ ਗਲੀ ਦੇ ਬਿਲਕੁਲ ਕਾਰਨਰ ਤੇ ਹੈ ਜੀ।
ਤੇ ਆਫਲਾਈਨ ਤਾਂ ਸਿਖਾ ਦਿੰਦੇ ਹੋ ਮੰਨੀ ਗੱਲ ਹੈ ਨਾ ਜੇ ਕਿਸੇ ਨੇ ਬਾਹਰੋਂ ਬੈਠੇ ਨੇ ਆਨਲਾਈਨ ਸਿੱਖਣਾ ਹੋਵੇ
ਹਾਂਜੀ, ਆਨਲਾਈਨ ਵੀ ਸਿਖਾਉਂਦੇ ਆ ਵੀਰ ਜੀ, ਆਪਣੇ ਕੋਲ ਦੋਨੇ ਤਰ੍ਹਾਂ ਦੇ ਬੈਚ ਅਵੇਲੇਬਲ ਹੈ ਜੀ।
ਆਨਲਾਈਨ ਤੇ ਆਫਲਾਈਨ ਦੋਨੇ ਤਰੀਕਿਆਂ ਨਾਲ ਤੁਸੀਂ ਸਿੱਖ ਸਕਦੇ ਹੋਗੇ। ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਬੇਰੁਜ਼ਗਾਰ ਦੋਸਤਾਂ ਤੱਕ ਜ਼ਰੂਰ ਪਹੁੰਚਾ ਦਿਓ। ਜੇ ਉਹਨਾਂ ਨੇ ਵੀ ਦਿਨ ਦਾ 20 20 30 ਹਜ਼ਾਰ ਰੁਪਿਆ ਕਮਾਉਣਾਗਾ ਤਾਂ ਆਹ ਬਾਈ ਨਾਲ ਸੰਪਰਕ ਕਰ ਲਿਓ। ਕੁਝ ਹੋਰ ਕਹਿਣਾ ਚਾਹੋਗੇ ਬਾਈ?
ਵੀਰ ਜੀ ਇੱਕ ਗੱਲ ਹੋਰ ਹੈ, ਕਈ ਵਾਰ ਭਰਾ ਕਈਆਂ ਦਾ ਇਹ ਵੀ ਡਾਊਟ ਹੋ ਸਕਦਾ ਹੈ ਬਾਈ ਵੀ ਅਸੀਂ ਜੇ 45 ਦਿਨਾਂ 'ਚ ਨਾ ਸਿੱਖੇ ਫੇਰ, ਤਾਂ ਆਪਾਂ ਇਹ ਦੱਸ ਦੇਣਾ ਚਾਹੁੰਦੇ ਵੀ 45 ਦਿਨਾਂ ਬਾਅਦ ਵੀ ਜੇ ਤੁਹਾਡੇ ਕੋਈ ਡਾਊਟ ਰਹਿੰਦੇ ਆ ਤਾਂ ਤੁਸੀਂ ਜਦੋਂ ਮਰਜ਼ੀ ਆ ਕੇ ਡਾਊਟ ਕਲੀਅਰ ਕਰ ਸਕਦੇ ਹੋ।
ਹੂੰ
ਆਪਾਂ ਕਿਸੇ ਨੂੰ ਕੋਈ ਰੋਕ ਟੋਕ ਨਹੀਂ ਕਰੀ ਜਾਊ, ਕਿਸੇ ਨੂੰ ਭਜਾਇਆ ਨਹੀਂ ਜਾਊਗਾ ਵੀ ਤੁਹਾਡੇ 45 ਦਿਨ ਪੂਰੇ ਹੋ ਗਏ।
ਅੱਛਾ।
ਹਾਂਜੀ, ਜਦੋਂ ਮਰਜ਼ੀ ਆ ਕੇ ਆਪਾਂ ਨੂੰ ਇੱਕ ਗਰੁੱਪ ਵੀ ਹੋਊਗਾ ਜਿਹਦੇ ਵਿੱਚ ਤੁਹਾਨੂੰ ਲਾਈਫ ਟਾਈਮ ਲਈ ਤੁਹਾਡੇ ਡਾਊਟ ਆ ਜਿਹੜੇ ਕਲੀਅਰ ਕਰੇ ਜਾਣਗੇ।
ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹਨੇ ਵੀ ਕੋਈ ਗੱਲਬਾਤ ਕਰਨੀ ਹੈ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਫੋਨ ਕਰਕੇ ਕਰ ਸਕਦੇ ਹੋ। ਧੰਨਵਾਦ ਜੀ।